ਹਾਂਜੀ ਸੰਗਤ ਜੀ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਦਿੱਲੀ ਵਿਖੇ gurudwara shri Bangla sahib ਦੇ। ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਕਾਫੀ ਭਾਰੀ ਮਾਤਰਾ ਦੇ ਵਿੱਚ ਸੰਗਤ ਜਿਹੜੀ ਆ ਦਰਸ਼ਨ ਕਰਨ ਆਈ ਹੋਈ ਆ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਨ ਆਏ ਆ। ਤੇ ਇਸ ਸਥਾਨ ਤੋਂ ਅੰਮ੍ਰਿਤ ਮਿਲਦਾ ਆ, ਜਿਸ ਨਾਲ ਕਿ ਰੋਗ ਕੱਟੇ ਜਾਂਦੇ ਨੇ।
ਕਰ ਕਰ ਖਾਂ ਕਾ ਉਪਾਦ ਮੋਟੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਜੇ gurudwara shri Bangla sahib, ਜੋ ਕਿ ਦਿੱਲੀ ਵਿਖੇ ਸਥਿਤ ਹੈ। ਤੇ ਜਿੱਦਾਂ ਕਿ ਤੁਹਾਨੂੰ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ, ਹੁਣ ਆਪਾਂ ਆਏ ਹੋਏ ਆ ਮੈਟਰੋ ਸਟੇਸ਼ਨ। ਤੇ ਤੁਹਾਨੂੰ ਵੀ ਪਤਾ ਆ ਪੂਰਾ ਗਰਮੀਆਂ ਦਾ ਮਹੀਨਾ ਚੱਲ ਰਿਹਾ ਆ, ਤੇ ਸੋ ਆਪਾਂ ਡਿਸਾਈਡ ਕੀਤਾ ਆ ਮੈਟਰੋ ਸਟੇਸ਼ਨ ਤੇ ਆਏ ਆ, ਹੁਣ ਮੈਟਰੋ ਤੇ ਜਾਵਾਂਗੇ। ਗਰਮੀ ਬਹੁਤ ਜੇ, ਬਹੁਤ ਗਰਮੀ ਮਹਿਸੂਸ ਹੋ ਰਹੀ ਆ। ਤੇ ਬਾਕੀ ਹੁਣ ਆਪਾਂ ਟ੍ਰੇਨ ਦੀ ਵੇਟ ਕਰ ਰਹੇ ਆ। ਦੇਖੋ ਟ੍ਰੇਨ ਆ ਗਈ। ਹੁਣ ਆਪਾਂ ਇੱਧਰੋਂ ਜਾਵਾਂਗੇ, ਪਹਿਲਾਂ ਤਾਂ ਜਾਵਾਂਗੇ ਰਾਜੀਵ ਚੌਂਕ, ਤੇ ਰਾਜੀਵ ਚੌਂਕ ਦੇ ਨੀਅਰ ਹੀ gurudwara shri Bangla sahib ਆ। ਬਾਕੀ ਫਿਲਹਾਲ ਵੀਡੀਓ ਦੇ ਨਾਲ ਜੁੜੇ ਰਹੋ, ਇਹ ਵੀਡੀਓ ਬਹੁਤ ਇਤਿਹਾਸਿਕ ਹੋਣ ਜਾ ਰਹੀ ਹੈ। ਤੇ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਆਪਾਂ ਗੁਰਦੁਆਰਾ ਸਾਹਿਬ ਦੀ ਜਿਹੜੀ ਆ ਐਂਟਰੈਂਸ ਦੇ ਬਾਹਰ ਖੜ੍ਹੇ ਆ ਤੇ ਆਹ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਆ, ਆਹ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਅੱਗੇ ਜਾਵਾਂਗੇ ਤੁਰਦੇ ਤੇ ਇੱਧਰ ਵਾਲੀ ਸਾਈਡ ਤੁਸੀਂ ਦੇਖ ਸਕਦੇ ਹੋ ਬਾਕੀ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਤੇ ਆਊਟਸਾਈਡ ਦਾ ਜਿਹੜਾ ਹੈ ਇੱਥੋਂ ਦਾ ਦ੍ਰਿਸ਼ ਕਹਿ ਸਕਦੇ ਹੋ, ਵਿਊ ਦੇਖ ਸਕਦੇ ਹੋ। ਬਾਕੀ ਬਹੁਤ ਹਰਿਆਵਲੀ ਹੈ ਇੱਥੇ, ਪੇੜ ਪੌਦੇ ਕਾਫੀ ਲੱਗੇ ਹੋਏ ਨੇ। ਤੇ ਹੁਣ ਇੱਧਰੋਂ ਅਸੀਂ ਲੈਫਟ ਹੋਵਾਂਗੇ ਤੇ ਬਾਕੀ ਜਿਹੜਾ 360 ਜਿਹੜਾ ਵਿਊ ਦੇਖ ਸਕਦੇ ਹੋ। ਤੇ ਬਾਕੀ ਇੱਕ ਗੱਲ ਕਹਿਣਾ ਚਾਹਾਂਗਾ, ਜਿਹੜੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਵੀਡੀਓ ਜੇ ਥੋੜ੍ਹੀ ਜਿਹੀ ਵਧੀਆ ਲੱਗੀ ਹੋਵੇ, ਇਤਿਹਾਸਿਕ ਲੱਗੀ ਹੋਵੇ, ਵੀਡੀਓ ਨੂੰ ਕਰਿਓ ਲਾਈਕ ਤੇ ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਅੱਗੇ ਦਰਸ਼ਨਾਂ ਨੂੰ।
ਸੰਗਤ ਜੀ, ਤੁਸੀਂ ਸਾਹਮਣੇ ਦੇਖ ਸਕਦੇ ਹੋ ਇਸ ਗੁਰਦੁਆਰਾ ਸਾਹਿਬ ਦਾ ਜੋੜਾ ਘਰ। ਨੀਚੇ ਦੀ ਸਾਈਡ ਜਿਹੜਾ ਆ ਜੋੜਾ ਘਰ ਆ, ਆਹ ਤੁਸੀਂ ਦੇਖ ਸਕਦੇ ਹੋ, ਅੰਡਰਗਰਾਊਂਡ ਬਣਿਆ ਹੋਇਆ ਆ। ਤੇ ਹੁਣ ਆਪਾਂ ਜੋੜੇ ਜਮ੍ਹਾਂ ਕਰਾਵਾਂਗੇ ਤੇ ਦਰਸ਼ਨ ਕਰਾਂਗੇ ਜੀ।
ਸਮੂਹ ਸੰਗਤ ਅਤੇ ਟਹਿਲੂਆਂ ਦੀ ਅਰਦਾਸ, ਸਰਬੱਤ ਦੇ ਕਾਰਜ ਰਾਸ ਕਰਨੇ ਸੱਚੇ ਪਾਤਸ਼ਾਹ ਜੀਓ। ਪਾਵਨ ਹੁਕਮ ਬਖਸ਼ਿਸ਼ ਕਰ ਕਿਰਪਾਰਥ ਕਰੋ ਜੀ, ਸੁਖ ਹੋਵੇ।
ਤੇ ਹੁਣ ਅਸੀਂ ਸੰਗਤ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਵੀ ਅੰਦਰੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਬਾਕੀ ਦਰਸ਼ਨ ਕਰਨ ਆਈ ਸੰਗਤ ਕਾਫੀ ਭਾਰੀ ਮਾਤਰਾ ਵਿੱਚ ਤੁਸੀਂ ਦੇਖ ਸਕਦੇ ਹੋ। ਤੇ ਗੁਰਦੁਆਰਾ ਸਾਹਿਬ ਦੇ ਅੰਦਰ ਵੀਡੀਓ ਬਣਾਉਣੀ ਮਨ੍ਹਾ ਆ, ਤੇ ਇਸ ਕਰਕੇ ਆਪਾਂ ਇੱਥੋਂ ਦੀ ਪ੍ਰਬੰਧਕ ਕਮੇਟੀ ਤੋਂ ਵੀਡੀਓ ਬਣਾਉਣ ਦੀ ਮਨਜ਼ੂਰੀ ਲਈ ਸੀ ਤੇ ਅਸੀਂ ਹੁਣ ਵੀਡੀਓ ਬਣਾ ਰਹੇ ਹਾਂ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ ਹੁਣ। ਸੰਗਤ ਜੀ, ਦਰਸ਼ਨਾਂ ਤੋਂ ਬਾਅਦ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਤੇ ਵੀ ਚਾਨਣਾ ਪਵਾਵਾਂਗੇ ਤੇ ਵੀਡੀਓ ਦੇ ਨਾਲ ਜੁੜੇ ਰਹੋ ਸੰਗਤ ਜੀ।
ਬੜੀ ਬਹੁਤ।
ਹਉ ਕਿਉ ਕਰ ਮਿਲਾਂ ਆਪਣੇ ਪ੍ਰੀਤਮ ਪੂਰੇ, ਹਉ ਵਾਰ ਵਾਰ ਆਪਣੇ ਗੁਰ ਕੋ ਜਾਸਾ। ਹਉ ਵਾਰ ਵਾਰ ਆਪਣੇ ਗੁਰ ਕੋ ਜਾਸਾ।
ਸੰਗਤ ਜੀ, ਇਤਿਹਾਸ gurudwara shri Bangla sahib ਦਾ। ਵੀਡੀਓ ਨੂੰ ਰੋਕ ਕੇ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਬਾਕੀ ਸੰਗਤ ਜੀ, ਗਲਤੀ ਖਿਮਾ ਮਾਫ ਕਰਨੀ, ਸੰਗਤ ਬਖਸ਼ਣਹਾਰ ਹੈ।
ਹਉ ਕਰ ਕਰ ਥਾਕਾ ਉਪਾਦ ਮੋਹ।
ਤੇ ਆਹ ਸੰਗਤ ਜੀ, ਸ਼੍ਰੀ ਗੁਰਦੁਆਰਾ ਸਾਹਿਬ ਦਾ ਜਿਹੜਾ ਆ ਸਰੋਵਰ ਸਾਹਿਬ ਆ। ਇੱਥੇ ਥੋੜ੍ਹੇ ਟਾਈਮ ਪਹਿਲਾਂ ਹੀ ਜਿਹੜੀ ਆ ਸੇਵਾ ਚੱਲ ਰਹੀ ਸੀ ਤੇ ਹੁਣ ਜਿਹੜੀ ਆ ਸੇਵਾ ਸਮਾਪਤ ਹੋ ਚੁੱਕੀ ਆ। ਤੇ ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ ਯੂਕੇ ਤੋਂ ਦੋ ਬ੍ਰਿਟਿਸ਼ ਗਰਲਸ ਆਈਆਂ ਸੀ। ਫਿਰ ਅਸੀਂ ਉਹਨਾਂ ਨੂੰ ਉੱਥੋਂ ਦਾ ਪੁੱਛਿਆ ਕਿ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੁਹਾਨੂੰ ਕਿਹੋ ਜਿਹਾ ਲੱਗਾ ਤੇ ਇੱਥੋਂ ਦਾ ਵਾਤਾਵਰਨ ਕਿਹੋ ਜਿਹਾ ਲੱਗਾ ਤੁਹਾਨੂੰ। ਤੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਦੱਸਿਆ ਕਿ ਦਰਸ਼ਨ ਕਰਕੇ ਸਾਨੂੰ ਬਹੁਤ ਹੀ ਸਕੂਨ ਮਿਲਿਆ ਤੇ ਬਹੁਤ ਹੀ ਮਤਲਬ ਪੀਸਫੁਲ ਪਲੇਸ ਆ। ਤੇ ਇਹਨਾਂ ਨੂੰ ਸਿੱਖ ਧਰਮ ਦੇ ਰਿਚੁਅਲਸ ਵੀ ਜਿਹੜੇ ਆ ਬਹੁਤ ਹੀ ਵਧੀਆ ਲੱਗੇ ਸੀ। ਤੇ ਫਿਰ ਆਪਾਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਤੇ ਇੱਕ ਫੋਟੋ ਵੀ ਖਿਚਾਈ, ਤੁਸੀਂ ਦੇਖ ਸਕਦੇ ਹੋ ਫੋਟੋ ਦੇ ਵਿੱਚ। ਸੰਗਤ ਜੀ, ਤੁਹਾਨੂੰ ਸਾਡੀ ਅੱਜ ਦੀ ਇਹ ਇਤਿਹਾਸਿਕ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਬੇਨਤੀ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਨੂੰ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਜੀ।